ਹਾਂਜੀ, ਆਪਾਂ ਉਸ ਅਕਾਲ ਪੁਰਖ ਦੀਆਂ ਬਾਤਾਂ ਪਾਉਂਦੇ ਹਾਂ, ਅਕਸਰ ਹੀ ਉਹਦੀਆਂ ਗੱਲਾਂ ਕਰਦੇ ਹਾਂ ਤੇ ਆਪਾਂ ਇਹ ਵੀ ਕਹਿੰਦੇ ਹਾਂ ਕਿ ਉਸ ਪਰਮਾਤਮਾ ਨੇ ਬਹੁਤ ਸਾਰੀਆਂ ਐਸੀਆਂ ਜੂਨਾਂ ਬਣਾਈਆਂ ਇਨਸਾਨ ਤੋਂ ਇਲਾਵਾ, ਜਿਨ੍ਹਾਂ ਦੇ ਬਾਰੇ ਸੋਚ ਸਮਝ ਕੇ ਜਾਂ ਜਿਨ੍ਹਾਂ ਨੂੰ ਕਿਤੇ ਇਨਸਾਨ ਦੇਖਦਾ ਤਾਂ ਬੜਾ ਹੈਰਾਨ ਹੁੰਦਾ, ਸਾਨੂੰ ਯਕੀਨ ਨਹੀਂ ਆਉਂਦਾ ਕਿ ਇੱਦਾਂ ਦਾ ਕੁਝ ਹੋ ਸਕਦਾ। ਪਰ ਪਰਮਾਤਮਾ ਨੇ ਐਸਾ ਬਹੁਤ ਕੁਝ ਬਣਾਇਆ ਜਿਹੜਾ ਸਾਡੀ ਸੋਚ ਤੇ ਸਮਝ ਤੋਂ ਬੜੀ ਦੂਰ ਆ, ਪਰ ਕਈ ਵਾਰੀ ਉਹ ਚੀਜ਼ਾਂ ਰਿਕਾਰਡ ਹੋ ਜਾਂਦੀਆਂ। ਇੱਕ ਮਛੇਰਾ ਸਮੁੰਦਰ ਦੇ ਵਿੱਚ ਮੱਛੀਆਂ ਫੜਨ ਗਿਆ। ਅਚਾਨਕ ਹੀ ਉਹ ਦੇਖਦਾ ਵੀ ਉਹਦੀ ਜਿਹੜੀ ਕਿਸ਼ਤੀ ਆ ਉਹ ਬੜੀ ਸਪੀਡ ਨਾਲ ਚੱਲ ਰਹੀ ਆ ਤੇ ਉਹ ਸਪੀਡ ਦੇ ਨਾਲ ਹੀ ਉਹਦੇ ਦੋਨੇ ਪਾਸੇ ਕੋਈ ਚੀਜ਼ ਆ ਜਿਹੜੀ ਤੈਰਦੀ ਆਉਂਦੀ ਆ ਤੇ ਉਹ ਕੀ ਚੀਜ਼ ਆ ਉਹਦੇ ਬਾਰੇ ਪਤਾ ਨਹੀਂ ਲੱਗਿਆ, ਪਰ ਅਚਾਨਕ ਹੀ ਫਿਰ ਉਹਨੂੰ ਆਵਾਜ਼ਾਂ ਸੁਣਨੀਆਂ ਸ਼ੁਰੂ ਹੋ ਜਾਂਦੀਆਂ ਨੇ। ਕੋਈ ਚੀਜ਼ ਆ ਜਿਹੜੀ ਉੱਚੀ ਉੱਚੀ ਆਵਾਜ਼ਾਂ ਮਾਰਦੀ ਆ। ਕੋਈ ਤਾਂ ਇਹਨੂੰ ਜਲਪਰੀ ਕਹਿ ਰਿਹਾ, ਕੋਈ ਕਹਿ ਰਿਹਾ ਵੀ ਇਹ ਸਮੁੰਦਰ ਦੇ ਸ਼ੈਤਾਨ ਨੇ, ਸਮੁੰਦਰੀ ਰੂਹਾਂ ਨੇ ਜਿਹੜੀਆਂ ਭਟਕਦੀਆਂ ਰਹਿੰਦੀਆਂ ਨੇ, ਵੀ ਇਹ ਲੋਕਾਂ ਨੂੰ ਆਪਣੇ ਵੱਲ ਖਿੱਚਦੀਆਂ ਤੇ ਉਹ ਤੋਂ ਬਾਅਦ ਮਾਰ ਦਿੰਦੀਆਂ ਨੇ। ਸੋ ਹਜੇ ਤੱਕ ਇਹਦੇ ਪਿੱਛੇ ਦੀ ਸਟੋਰੀ ਕੀ ਆ, ਉਹ ਆਵਾਜ਼ਾਂ ਕੀ ਸੀਗੀਆਂ, ਉਹ ਇੱਕ ਮਿਸਟਰੀ ਆ। ਉਹਦੇ ਬਾਰੇ ਹਜੇ ਤੱਕ ਕੋਈ ਪੁਖਤਾ ਸਬੂਤ ਨਹੀਂ ਹੱਥ ਲੱਗਿਆ ਜਾਂ ਕਿਸੇ ਨੇ ਕੁਝ ਪੁਖਤਾ ਜਾਣਕਾਰੀ ਨਹੀਂ ਦਿੱਤੀ। ਆਜੋ ਸੁਣਦੇ ਹਾਂ ਇਹ ਹੈਰਾਨ ਕਰਦੀਆਂ ਆਵਾਜ਼ਾਂ। ਧੰਨਵਾਦ।
Real fast underneath that water. I hear him. Where's he at? What the fuck is that noise, bro? What is that noise? Where are you? This is crazy. I heard it. I heard it. I hear it. Oh my God. That's crazy. That's nuts.